ਆ ਬੀਬੀ ਕੰਗਣਾ, ਤੈਨੂੰ ਇੱਕ ਹੋਰ ਸੰਘਰਸ਼ਸ਼ੀਲ ਮਾਤਾ ਮਹਿੰਦਰ ਕੌਰ ਵਰਗੀ ਦਿਖਾਵਾਂ। ਮਾਤਾ ਮਹਿੰਦਰ ਕੌਰ ਵੀ ਆਪਣੇ ਹੱਥ ਦੇ ਵਿੱਚ ਝੰਡਾ ਫੜ ਕੇ ਲਗਾਤਾਰ ਕਿਸਾਨ ਅੰਦੋਲਨ ਦੇ ਵਿੱਚ ਰਹੀ, ਆਪਣੀ ਝੁਕੀ ਹੋਈ ਕਮਰ ਦੇ ਨਾਲ। ਉਹ ਕੁੱਬੀ ਹੋ ਗਈ ਲੱਕ ਤੋਂ। ਸਰਕਾਰਾਂ ਵੱਲੋਂ ਲੱਦੀਆਂ ਨੀਤੀਆਂ ਦੇ ਕਾਰਨ, ਤੰਗੀਆਂ ਤੁਰਸ਼ੀਆਂ ਦੇ ਕਾਰਨ ਲੱਕ ਝੁਕ ਜਾਂਦੇ ਨੇ ਕਿਰਤੀ ਲੋਕਾਂ ਦੇ ਕੰਮ ਕਰਦਿਆਂ ਕਰਦਿਆਂ। ਤੇ ਉਸ ਬੀਬੀ ਮਹਿੰਦਰ ਕੌਰ ਨੇ, ਜਿਹਨੇ ਤੈਨੂੰ ਬਠਿੰਡੇ ਪੇਸ਼ੀ ਭੁਗਤਣ ਲਈ ਮਜਬੂਰ ਕੀਤਾ, ਉਹਦੀ ਫੋਟੋ ਪਾ ਕੇ ਬੀਬੀ ਕੰਗਣਾ ਤੁਸੀਂ ਕਿਹਾ ਸੀ ਕਿ ਇਹ 100-100 ਰੁਪਈਆ ਲੈ ਕੇ ਧਰਨੇ ਦੇ ਵਿੱਚ ਆਉਂਦੀਆਂ ਨੇ। ਇਸ ਤਰ੍ਹਾਂ ਦੀ ਜਿਹੜੀ ਭੈੜੀ ਸ਼ਬਦਾਵਲੀ, ਅਪਮਾਨਜਨਕ ਜਿਹੜੀ ਸ਼ਬਦਾਵਲੀ ਹੈ, ਤੁਸੀਂ ਉਹ ਸੰਘਰਸ਼ਸ਼ੀਲ ਕਿਰਤੀ ਔਰਤਾਂ ਵਾਸਤੇ ਵਰਤੀ ਸੀ। ਆ ਇੱਕ ਬੀਬੀ ਦੇ ਹੋਰ ਦਰਸ਼ਨ ਕਰਾਈਏ ਤੁਹਾਨੂੰ। ਇਹਦਾ ਵੀ ਉਵੇਂ ਹੀ ਲੱਕ ਝੁਕਿਆ ਹੋਇਆ ਮਾਤਾ ਮਹਿੰਦਰ ਕੌਰ ਵਾਂਗੂ। ਉਮਰ ਇਹਨਾਂ ਦੀ ਵੀ 85 ਤੋਂ 90 ਦੇ ਵਿੱਚ ਹੋਏਗੀ ਘੱਟੋ ਘੱਟ, ਫੋਟੋ ਤੋਂ ਪਤਾ ਲੱਗ ਰਿਹਾ। ਔਰ ਹੱਥ ਦੇ ਵਿੱਚ ਇੱਕ ਝੋਲਾ ਫੜਿਆ ਹੋਇਆ। ਝੋਲੇ ਦੇ ਵਿੱਚ ਜਾਂ ਤਾਂ ਕੋਈ ਕਾਗਜ਼ ਪੱਤਰ ਹੋਣਗੇ ਜਾਂ ਫਿਰ ਰੋਟੀ ਹੋਏਗੀ, ਪਾਣੀ ਦੀ ਬੋਤਲ ਹੋਏਗੀ। ਸੋਟੀ ਦੇ ਆਸਰੇ ਚੱਲ ਰਹੀ ਹੈ ਬੇਬੇ ਤੇ ਹੱਥ ਦੇ ਵਿੱਚ ਸੋਟੀ ਦੇ ਨਾਲ ਨਾਲ ਇੱਕ ਗੰਡਾਸੀ ਵੀ ਫੜੀ ਹੋਈ ਹੈ, ਜਿਹੜੀ ਪੰਜਾਬ ਦੀ ਨਾਬਰੀ ਦਾ ਪ੍ਰਤੀਕ ਹੈ ਕਿ ਪੰਜਾਬ ਹਮੇਸ਼ਾ ਨਾਬਰ ਰਿਹਾ ਹੈ, ਬਗਾਵਤੀ ਸੁਰ ਰਹੀ ਹੈ, ਇਸੇ ਕਰਕੇ ਰੜਕਦਾ ਵੀ ਰਹਿੰਦਾ ਹੈ। ਜਿਹੜੇ ਪੰਜਾਬ ਦੇ ਵਿੱਚ ਇਹੋ ਜਿਹੀਆਂ ਮਾਵਾਂ ਹੋਣ ਕਿ ਨਦੀ ਕਿਨਾਰੇ ਰੁੱਖੜਾ ਹੋਣ, ਵੱਡੀ ਉਮਰ ਹੋਵੇ, ਉਹ ਫੇਰ ਵੀ ਆਪਣੇ ਪੁੱਤ ਪੋਤੇ, ਉਹਨਾਂ ਦਾ ਭਵਿੱਖ ਬਚਾਉਣ ਦੀ ਖਾਤਰ ਉਹ ਸੰਘਰਸ਼ ਦੇ ਮੈਦਾਨ ਦੇ ਵਿੱਚ ਆਉਣ, ਤੇ ਤੇਰੇ ਵਰਗੀ ਮੈਂਬਰ ਪਾਰਲੀਮੈਂਟ, ਰਾਜ ਕਰਦੀ ਪਾਰਟੀ ਦੀ ਆਗੂ, ਜਿਹੜੀ ਅਭਿਨੇਤਰੀ ਤੋਂ ਨੇਤਾ ਬਣ ਗਈ ਹੈ ਹੁਣ, ਉਸ ਐਮਪੀ ਨੂੰ ਇਹ ਲੱਗੇ ਕਿ ਇਹ 100-100 ਰੁਪਈਆ ਲੈ ਕੇ ਧਰਨੇ 'ਚ ਆਉਂਦੀਆਂ। ਇਹ ਤੇ ਨਿਗਾਹ ਮਾਰ ਕੇ ਦੇਖੀਂ, ਇਹ ਬੇਬੇ ਭਲਾ ਲੱਗਦੀ ਹੈ, ਇਹ ਵੀ 100 ਰੁਪਏ ਵਾਲੀ ਬੇਬੇ ਹੋਊਗੀ ਕਿ ਕਿਰਾਇਆ ਲੈ ਕੇ, ਭਾੜਾ ਲੈ ਕੇ ਧਰਨੇ 'ਚ ਆਈ ਹੋਏਗੀ। ਇਹਦੀ ਤਸਵੀਰ ਮੂੰਹੋਂ ਬੋਲ ਰਹੀ ਹੈ। ਬੀਬੀ ਕੰਗਣਾ, ਇਹੋ ਜਿਹੀਆਂ ਬੀਬੀਆਂ 100-100 ਰੁਪਈਆ ਲੈ ਕੇ ਧਰਨੇ 'ਚ ਨਹੀਂ ਆਉਂਦੀਆਂ ਹੁੰਦੀਆਂ ਤੇ 100-100 ਰੁਪਈਆ ਲੈ ਕੇ ਧਰਨੇ 'ਚ ਆਉਣ ਵਾਲੇ ਲੋਕ ਇਸ ਤਰ੍ਹਾਂ ਹੱਥਾਂ ਦੇ ਵਿੱਚ ਸੋਟੀ, ਝੋਲਾ ਤੇ ਗੰਡਾਸੀ ਫੜ ਕੇ ਨਹੀਂ ਆਉਂਦੇ ਹੁੰਦੇ। ਔਰ ਫੋਟੋ ਦੇ ਹੇਠਾਂ ਇਹ ਵੀ ਲਿਖਿਆ ਹੋਇਆ ਕਿ ਜਗਰਾਉਂ ਤੋਂ ਲੈ ਕੇ ਰਾਏਕੋਟ ਸੜਕ ਦੇ ਉੱਤੇ ਲੱਗੇ ਹੋਏ ਧਰਨੇ ਦੇ ਵਿੱਚ ਇਹ ਸ਼ਾਮਲ ਹੋਣ ਜਾ ਰਹੀ ਹੈ ਬੇਬੇ। ਤਾਂ ਮੈਂ ਤੈਨੂੰ ਇਸ ਬੇਬੇ ਦੇ ਸਿਰਫ ਦਰਸ਼ਨ ਕਰਾਉਣੇ ਸੀ ਕਿ ਪੰਜਾਬ ਇਹੋ ਜਿਹੀਆਂ ਮਾਵਾਂ ਦੇ ਕਰਕੇ ਵਸਦਾ ਹੈ, ਇਹ ਗੁਰੂਆਂ ਕਰਕੇ ਵਸਦਾ ਹੈ, ਸ਼ਹੀਦਾਂ ਕਰਕੇ ਵਸਦਾ ਹੈ, ਸ਼ਹੀਦਾਂ ਦੀ ਵਿਰਾਸਤ ਹੈ। ਤੇ ਇਹੋ ਜਿਹੇ ਜਿਹੜੀਆਂ ਬਜ਼ੁਰਗ ਮਾਵਾਂ ਨੇ, ਇਹਨਾਂ ਦੀ ਤਾਂ ਅਸੀਸ ਹੀ ਕਾਫੀ ਹੁੰਦੀ ਹੈ ਸੰਘਰਸ਼ ਕਰ ਰਹੇ ਲੋਕਾਂ ਨੂੰ, ਪਰ ਇਹ ਤਾਂ ਖੁਦ ਵੀ ਸੰਘਰਸ਼ ਦੇ ਮੈਦਾਨ ਵਿੱਚ ਕੁੱਦ ਜਾਂਦੀਆਂ ਨੇਗੀਆਂ ਤੇ ਕਦੇ ਪਿੱਛੇ ਨਹੀਂ ਹਟਦੀਆਂ ਹੈਗੀਆਂ। ਤਾਂ ਇਸ ਬੇਬੇ ਦੇ ਮੈਂ ਤੁਹਾਨੂੰ ਦਰਸ਼ਨ ਕਰਾਉਣੇ ਸੀਗੇ। ਇਸ ਬੇਬੇ ਨੂੰ ਅਸੀਂ ਸਲਾਮ ਕਰਦੇ ਹਾਂ। ਜਗਰਾਉਂ ਇਲਾਕੇ ਵਾਲੇ ਸਾਥੀ ਦੱਸ ਸਕਦੇ ਆ ਕਿ ਇਹ ਬੇਬੇ ਕੌਣ ਹੈ, ਕਿੱਥੋਂ ਦੀ ਹੈ। ਤੇ ਮੈਂ ਇਹ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਮੈਨੂੰ ਇਹ ਫੋਟੋ ਮਿਲੀ ਸੀ, ਤਾਂ ਇਹਦੇ ਥੱਲੇ ਲਿਖੀ ਹੋਈ ਜਿਹੜੀ ਕੈਪਸ਼ਨ ਹੈ, ਉਹਨੂੰ ਵੇਖ ਕੇ ਮੈਨੂੰ ਉਤਸ਼ਾਹ ਮਿਲਿਆ ਕਿ ਇਹ ਵੀ ਮੈਂ ਲੋਕਾਂ ਦੇ ਸਾਹਮਣੇ ਲੈ ਕੇ ਜਾਵਾਂ, ਕਿਉਂਕਿ ਇਹ ਤਸਵੀਰ ਸਾਨੂੰ ਸੰਘਰਸ਼ ਕਰਨ ਲਈ ਪ੍ਰੇਰਦੀ ਹੈ, ਉਤਸ਼ਾਹ ਦਿੰਦੀ ਹੈ ਕਿ ਇਸ ਬਜ਼ੁਰਗ ਅਵਸਥਾ ਦੇ ਵਿੱਚ ਵੀ ਉਹ ਧਰਨੇ ਦੇ ਵਿੱਚ ਸ਼ਾਮਲ ਹੋਣ ਜਾ ਰਹੀ ਹੈ। ਅਸੀਂ ਇਸ ਬੇਬੇ ਨੂੰ ਤੇ ਇਹਦੇ ਸੰਘਰਸ਼ ਨੂੰ ਸਲਾਮ ਕਰਦੇ ਹਾਂ ਤੇ ਤੁਹਾਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਸ਼ੇਅਰ ਕਰਕੇ ਇਹ ਸੁਨੇਹਾ ਹੋਰ ਲੋਕਾਂ ਤੱਕ ਵੀ ਪਹੁੰਚਾਇਓ। ਮੇਰਾ ਨਾਮ Megh Raj Ralla, ਮੇਰੇ ਚੈਨਲ ਦਾ ਨਾਮ ਵੀ Megh Raj Ralla, ਉਹਨੂੰ ਸਬਸਕ੍ਰਾਈਬ ਕਰਕੇ ਦੋਸਤੋ ਮੈਨੂੰ ਆਪਦਾ ਦੋਸਤ ਬਣਾਇਓ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।